ਹਾਂਜੀ ਦੋਸਤੋ, ਬੜੀ ਦੁੱਖ ਦੀ ਗੱਲ ਆ। ਕੁਝ ਦਿਨ ਪਹਿਲਾਂ ਤੁਸੀਂ ਵੇਖਿਆ ਹੋਣਾ ਆ, ਸਾਰਿਆਂ ਨੇ ਨਿਊਜ਼ ਸੁਣੀ ਆ, ਜੋ ਕਸ਼ਮੀਰ ਵਿੱਚ ਪਹਿਲਗਾਮ ਵਿੱਚ ਟੂਰਿਸਟ ਤੇ ਅੱਤਵਾਦੀਆਂ ਨੇ ਹਮਲਾ ਕਰਕੇ ਅਠਾਈ ਲੋਕਾਂ ਨੂੰ ਧਰਮ ਪੁੱਛ ਕੇ ਮੌਤ ਦੇ ਘਾਟ ਉਤਾਰਿਆ ਆ। ਉਸ ਚੀਜ਼ ਨਾਲ ਬਹੁਤ ਦੁੱਖ ਹੋਇਆ ਆ। ਉਹ ਮੈਂ ਬ- ਇਹ ਤੋਂ ਘਟੀਆ ਸ਼ਬਦ ਹੀ ਕੋਈ ਨਹੀਂ, ਬਹੁਤ ਮਾੜੀ ਚੀਜ਼ ਹੈ, ਕਿਉਂਕਿ ਚੁਰਾਸੀ ਲੱਖ ਜੂਨ ਭੋਗ ਕੇ ਫਿਰ ਸਾਨੂੰ ਇਨਸਾਨ ਦਾ ਜਨਮ ਮਿਲਦਾ ਆ। ਤੇ ਜੇ ਧਰਮ ਦੇ ਨਾਂ ਤੇ ਅਸੀਂ ਕਿਸੇ ਇਨਸਾਨ ਨੂੰ ਮਾਰ ਦਾਂਗੇ ਤਾਂ ਆਤਮਾ ਤੇ ਪਰਮਾਤਮਾ ਦਾ ਮੇਲ ਕਰਾਉਣ ਵਾਸਤੇ ਇਨਸਾਨ ਨੂੰ ਮਨੁ- ਮਨੁੱਖ ਦਾ ਜਨਮ ਮਿਲਦਾ ਆ। ਤੇ ਜੋ ਇਨਸਾਨ ਧਰਮ ਦੇ ਨਾਂ ਤੇ ਕਿਸੇ ਨੂੰ ਮਾਰਦਾ ਆ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਜੇ ਮਾਰ ਕੇ ਕਹੂਗਾ ਵੀ ਮੈਂ ਸਵਰਗਾਂ 'ਚ ਚੱਲ ਜਾਵਾਂਗਾ, ਮੈਨੂੰ ਜੰਨਤ ਮਿਲ ਜਾਊਗੀ, ਉਹਨੂੰ ਜੰਨਤ ਨਹੀਂ ਮਿਲਣੀ, ਉਹਨੇ ਨਰਕਾਂ 'ਚ ਹੀ ਜਾਣਾ ਆ। ਤੇ ਦੂਸਰੀ ਬੇਨਤੀ ਮੈਂ ਕਰਾਂਗਾ ਆਪਣੇ ਦੇਸ਼ ਵਾਸੀਆਂ ਨੂੰ, ਕਿਰਪਾ ਕਰਕੇ ਕੁਛ ਥਾਵਾਂ ਤੋਂ ਘਟਨਾਵਾਂ ਹੋਈਆਂ ਨੇ ਕਿ ਕਸ਼ਮੀਰੀ ਸਟੂਡੈਂਟਾਂ ਨੂੰ ਪੂਰੇ ਦੇਸ਼ ਵਿੱਚ ਕਿ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ, ਕਸ਼ਮੀਰੀਆਂ ਨੂੰ ਡਰਾਇਆ ਜਾ ਰਿਹਾ ਵੀ ਇੰਡੀਆ ਛੱਡ ਕੇ ਇੱਥੋਂ ਭੱਜੋ, ਕਿਉਂਕਿ ਧਰਮ ਦੇ ਨਾਂ ਤੇ ਹਮਲਾ ਹੋਇਆ। ਤੇ ਮੈਂ ਇਹੋ ਬੇਨਤੀ ਕਰਾਂਗਾ, ਸਾਡਾ ਪੜੋਸੀ ਪਾਕਿਸਤਾਨ ਦੁਸ਼ਮਣ ਮੁਲਕ ਜਿਹੜਾ ਉਹ ਆਪਣੇ ਉਸ ਕਾਮਯਾਬ ਹੋ ਜਾਏਗਾ ਜੇ ਤੁਸੀਂ ਸੇਮ ਇਹੋ ਕੰਮ ਕਰੋਗੇ, ਕਸ਼ਮੀਰੀਆਂ ਨੂੰ ਬਾਕੀ ਦੇਸ਼ ਵਿੱਚੋਂ ਕੱਢਣਾ ਸਟਾਰਟ ਕਰ ਦੋਗੇ ਔਰ ਬਾਕੀ ਇੰਡੀਅਨ ਲੋਕ ਜਿਹੜੇ ਆ ਕਸ਼ਮੀਰ ਛੱਡ ਛੱਡ ਕੇ ਵਾਪਸ ਇੰਡੀਆ ਵੱਲ ਆ ਜਾਣਗੇ। ਇਹ ਕਿਸਮ ਦਾ ਕਸ਼ਮੀਰ ਨੂੰ ਇੰਡੀਆ ਨਾਲੋਂ ਤੋੜਿਆ ਜਾਏਗਾ ਤੇ ਡੈਫੀਨੇਟਲੀ ਅੱਤਵਾਦੀਆਂ ਦਾ ਮਕਸਦ ਹੀ ਇਹੋ ਸੀ ਅਟੈਕ ਕਰਨ ਦਾ। ਤੇ ਮੇਰੇ ਭਰਾਓ, ਅਕਲ ਤੋਂ ਕੰਮ ਲਓ। ਮੇਰੇ ਹਿੰਦੀ ਵੀ ਹਿੰਦੂ ਵੀਰ ਜਿੰਨੇ ਕਈ ਸੰਸਥਾਵਾਂ ਪਤਾ ਲੱਗੀਆਂ ਸੀ ਜਿਹੜੀਆਂ ਹੋਸਟਲਾਂ ਵਿੱਚ ਜਾ ਕੇ ਸਟੂਡੈਂਟ, ਕਸ਼ਮੀਰੀ ਸਟੂਡੈਂਟ ਤੇ ਹਮਲਾ ਕਰ ਰਹੀਆਂ ਨੇ, ਮੈਂ ਉਸ ਦੀ ਵੀ ਨਿੰਦਿਆ ਕਰਾਂਗੇ। ਜੇ ਉਹ ਇਹ ਕੰਮ ਕਰੇ ਤਾਂ ਉਹ ਵੀ ਅੱਤਵਾਦੀਆਂ ਦਾ ਹੀ ਸਾਥ ਦੇ ਰਹੇ ਨੇ, ਜੇ ਕੋਈ ਆਮ ਕਸ਼ਮੀਰੀ ਤੇ ਹਮਲਾ ਕਰਦਾ ਪੂਰੇ ਦੇਸ਼ ਵਿੱਚ ਤਾਂ। ਤੇ ਤੀਸਰਾ ਮੈਂ ਇਹ ਗੱਲ ਕਹਾਂਗਾ ਵੀ ਸਾਡੇ ਪੰਜਾਬ ਵਿੱਚ ਸਾਡੇ ਸਿੱਖ ਕੌਮ ਹਮੇਸ਼ਾ ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਆ, ਕੋਈ ਦੁਵਿਧਾ ਆਉਂਦੀ ਆ, ਉੱਥੇ ਜਾ ਕੇ ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਆ ਉਸ ਚੀਜ਼ ਦਾ ਹੀ ਅਸੀਂ ਲੰਗਰ ਲਾ ਦਈਦਾ ਵਾ। ਦਵਾਈਆਂ ਦੀ ਜ਼ਰੂਰਤ ਹੋਏ ਦਵਾਈਆਂ ਦਾ ਲੰਗਰ ਲਾਈਦਾ ਵਾ। ਸਭ ਤੋਂ ਪਹਿਲਾਂ ਜੇ ਫੂਡ ਦੀ ਜ਼ਰੂਰਤ ਹੁੰਦੀ ਹੈ ਖਾਣ ਦਾ ਲੰਗਰ ਲਾਈਦਾ ਵਾ। ਉਸ ਕੋਈ ਹਰ ਤਰ੍ਹਾਂ ਦੀ ਚੀਜ਼ ਦਾ ਲੰਗਰ ਸਟਾਰਟ ਕਰੀਦਾ ਜਦੋਂ ਵੀ ਕੋਈ ਬਿਪਤਾ ਪੈਂਦੀ ਆ। ਪਰ ਜਿਹੜੀਆਂ ਕਰੋੜਾਂ ਅਰਬਾਂ ਪਤੀ ਆ ਜਿਹੜੀਆਂ ਏਅਰਲਾਈਨ ਕੰਪਨੀਆਂ ਨੇ, ਸੁਣ ਕੇ ਦੁੱਖ ਹੁੰਦਾ ਵਾ, ਸ਼ਰਮ ਦੀ ਗੱਲ, ਇਹਨਾਂ ਨੂੰ ਸ਼ਰਮ 'ਚ ਡੁੱਬ ਜਾਣਾ ਚਾਹੀਦਾ ਏਅਰਵੇਜ਼ ਕੰਪਨੀਆਂ ਨੂੰ। ਪਤਾ ਚੱਲਿਆ ਸੀ ਲੋਕ ਡਰੇ ਨੇ, ਸਾਰੇ ਆਪਣੇ ਟੂਰ ਕੈਂਸਲ ਕਰਕੇ ਵਾਪਸ ਕਸ਼ਮੀਰ ਤੋਂ ਕੋਈ ਦਿੱਲੀ ਕੋਈ ਬੰਬੇ ਵਾਪਸ ਜਾ ਰਿਹਾ, ਤਾਂ ਟਿਕਟਾਂ ਦੇ ਦਸ ਗੁਣਾ ਜ਼ਿਆਦਾ ਰੇਟ ਕਰ ਦਿੱਤੇ ਨੇ। ਤੇ ਜੇ ਮਜਬੂਰੀ ਦਾ ਟੂਰਿਸਟ ਦਾ ਫਾਇਦਾ ਚੁੱਕ ਕੇ ਜੇ ਏਅਰਵੇਜ ਵਾਲਿਓ ਤੁਸੀਂ ਆਪਣਾ ਪੈਸਾ ਜੇ ਕਮਾ ਵੀ ਲਓਗੇ ਦਸ ਗੁਣਾ, ਤੇ ਇਹਦੇ ਨਾਲ ਕੀ ਕਰੋ? ਕਰੋੜਾਂਪਤੀ ਤੁਸੀਂ ਪਹਿਲਾਂ, ਅਰਬਾਂਪਤੀ ਤੁਸੀਂ ਪਹਿਲਾਂ ਹੀ ਹੈਗੇ ਹੋ, ਤੇ ਇਸ ਦੇ ਦਸ ਦਿਨਾਂ ਵਿੱਚ ਤੁਸੀਂ ਦਸ ਗੁਣਾ ਕਮਾਈ ਕਰਕੇ ਮੰਨ ਲਿਆ ਜੇ ਦਸ ਵੀਹ ਕਰੋੜ ਕਮਾ ਵੀ ਲਓਗੇ ਤਾਂ ਕੀ ਫਰਕ ਪਏਗਾ? ਨਾਲ ਤਾਂ ਕੁਛ ਨਹੀਂ ਜਾਣਾ। ਜਿਹੜੇ ਲੋਕ ਘੁੰਮਣ ਗਏ ਸੀ, ਪਰਮਾਤਮਾ ਦਾ ਉਹਨਾਂ ਲਿਖੀ ਇੱਦਾਂ ਹੀ, ਉਹ ਤਾਂ ਚਲੇ ਗਏ ਦੁਨੀਆ ਤੋਂ। ਪਰ ਪ੍ਰੋਬਲਮ ਇਹ ਸੀ, ਤੁਹਾਨੂੰ ਚਾਹੀਦਾ ਸੀ ਸਗੋਂ ਲੋਕਾਂ ਦਾ ਔਖੇ ਟਾਈਮ 'ਤੇ ਸਗੋਂ ਉਹਨਾਂ ਨੂੰ ਫ੍ਰੀ ਕੱਢ ਦੇ ਬਾਹਰ।
ਟਿਕਟਾਂ ਸਸਤੀਆਂ ਕਰਦੇ, ਨਾ ਕਿ ਮਹਿੰਗੀਆਂ। ਮੈਂ ਲਾਹਨਤ ਪਾਉਣੀ ਚਾਹਾਂਗਾ। ਤੁਹਾਡੇ ਨਾਲੋਂ ਕਰਮਾਂ ਵਾਲੇ ਅਸੀਂ ਲੱਖ ਗੁਣਾ ਚੰਗੇ ਹਾਂ ਵੀ ਅਸੀਂ ਉਸ ਪੰਜਾਬ ਵਿੱਚ ਜਨਮ ਲਿਆ ਵਾ ਜਿੱਥੇ ਸਾਡਾ ਸਾਰਾ ਪੰਜਾਬ, ਸਿਰਫ ਸਿੱਖ ਹੀ ਨਹੀਂ, ਕੋਈ ਵੀ ਧਰਮ ਦੇ ਲੋਕ ਹੋਣ, ਸੇਵਾ ਕਰਨ ਵਾਸਤੇ ਹਮੇਸ਼ਾ ਅੱਗੇ ਹੁੰਦੇ ਆ। ਮੈਂ ਦਾਅਵੇ ਨਾਲ ਕਹਿੰਦਾ, ਜੇ ਇਹੋ ਜਿਹਾ ਕੋਈ ਚੀਜ਼ ਸਾਡੇ ਪੰਜਾਬੀਆਂ ਕੋਲ ਹੁੰਦੀ, ਪਰ ਇੱਥੇ ਭਾਵੇਂ ਸਾਡੇ ਖੱਤਰੀ ਵੀਰ ਹੁੰਦੇ, ਭਾਵੇਂ ਸਿੱਖ ਵੀਰ ਹੁੰਦੇ, ਕੋਈ ਵੀ ਹੁੰਦੇ, ਫ੍ਰੀ ਸੇਵਾ ਕਰਦੇ। ਜਦੋਂ ਧਾਰਾ ਟੁੱਟੀ ਸੀ ਆ ਕਸ਼ਮੀਰ ਦੀ, ਜੋ ਜੋ ਵੀ ਆ, ਜਦੋਂ ਦੋ ਹਜ਼ਾਰ ਉੱਨੀ ਵਿੱਚ ਆ ਜਦੋਂ ਵੀ ਇਹ ਕਾਨੂੰਨ ਬਦਲੇ ਸੀ, ਉਦੋਂ ਵੀ ਤਾਂ ਫ੍ਰੀ ਸੇਵਾ ਕਰਕੇ ਸਿੱਖਾਂ ਨੇ ਕਸ਼ਮੀਰੀ ਲੋਕਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਸੀ, ਜਦੋਂ ਇੱਥੇ ਘਟਨਾ ਹੋਣ ਡਿਆ ਪਈਆਂ ਸੀ ਪੰਜਾਬੀਆਂ ਨੇ। ਤੇ ਹੁਣ ਵੀ ਪੰਜਾਬੀ ਫ੍ਰੀ ਮਦਦ ਕਰਦੇ ਆ। ਤੇ ਪਰ ਇਹ ਕਰੋੜਾਂਪਤੀ ਹੋ ਕੇ ਵੀ, ਅਰਬਾਂਪਤੀ ਹੋ ਕੇ ਵੀ ਏਅਰਲਾਈਨਸ ਵਾਲੇ ਜਿਹੜੇ ਦਸ ਗੁਣਾ ਪੈਸੇ ਕਮਾ ਰਹੇ ਆ, ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਇਹਨਾਂ ਦੀ ਲੁੱਟ ਵੱਲ ਕੀ ਸਰਕਾਰ ਇਹਨਾਂ ਨੂੰ ਡੱਕ ਨਹੀਂ ਸਕਦੀ? ਸਰਕਾਰ ਇਹਨਾਂ ਨੂੰ ਕਹਿ ਨਹੀਂ ਸਕਦੀ ਵੀ ਰੇਟ ਇੱਕਦਮ ਟਿਕਟਾਂ ਦੇ ਦਸ ਗੁਣਾ ਕਿੱਦਾਂ ਇਹ ਵਧਾ ਸਕਦੇ ਆ? ਸ਼ਰਮ ਚਾਹੀਦੀ ਆ। ਪਹਿਲੀ ਗੱਲ ਤਾਂ ਜਿੰਨੀਆਂ ਏਅਰਲਾਈਨ ਵਾਲੇ ਆ ਵੀ ਇੰਨਾ ਤੁਹਾਡੇ ਕੋਲ ਪੈਸਾ ਹੋਣ ਦੇ ਬਾਵਜੂਦ ਵੀ ਤੁਸੀਂ ਲੋਕਾਂ ਦੀ ਮਜਬੂਰੀ ਦਾ ਫਾਇਦਾ ਉਠਾ ਰਹੇ ਹੋ। ਲੋਕੀ ਡਰੇ ਆ, ਵਾਪਸ ਘਰ ਜਾਣਾ ਚਾਹੁੰਦੇ ਆ ਤੇ ਤੁਸੀਂ ਟਿਕਟਾਂ ਮਹਿੰਗੀਆਂ ਕਰਕੇ ਉਹਨਾਂ ਨੂੰ ਲੁੱਟ ਰਹੇ ਹੋ। ਉਹ ਦੂਸਰਾ, ਮੈਂ ਸਰਕਾਰ ਨੂੰ ਇਹ ਬੇਨਤੀ ਕਰਾਂਗਾ ਵੀ ਕਿਸੇ ਨਾਲ ਨਜਾਇਜ਼ ਨਾ ਹੋਏ। ਹਾਂ, ਮਰਨੇ ਚਾਹੀਦੇ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਨੇ, ਅੱਤਵਾਦੀਆਂ ਨੂੰ ਮਾਰੋ, ਪਰ ਜੇ ਕਿ ਤੁਸੀਂ ਕਹੋ ਵੀ ਸਟੂਡੈਂਟ ਜਿਹੜੇ ਤੁਰੇ ਫਿਰਦੇ ਜਾਂ ਹੋਰ ਕਸ਼ਮੀਰੀ ਲੋਕਾਂ ਤੇ ਜੇ ਕੋਈ ਨਜਾਇਜ਼ ਹਮਲਾ ਹੁੰਦਾ, ਤਾਂ ਸੇਮ ਹੀ ਇਹ ਚੀਜ਼ ਨੂੰ ਮੈਂ ਕੰਟੈਕਟ ਕਰਾਂਗਾ ਜਿੱਦਾਂ ਉਹਨਾਂ ਨੇ ਮਾਰਤਾ ਧਰਮ ਪੁੱਛ ਕੇ। ਜੇ ਤੁਸੀਂ ਕਿਸੇ ਮੁਸਲਮਾਨ ਜਾਂ ਕਸ਼ਮੀਰੀ ਨੂੰ ਕੋਈ ਵੀਰ ਮੇਰਾ ਮਾਰਦਾ ਵਾ, ਜਿਸ ਦਾ ਕੋਈ ਕਸੂਰ ਨਹੀਂ, ਇੱਥੇ ਪੜ੍ਹਨ ਆਇਆ, ਤੇ ਉਹ ਵੀ ਅੱਤਵਾਦ ਤੋਂ ਘੱਟ ਨਹੀਂ ਹੋਊਗਾ। ਜੇ ਇਹੋ ਜਿਹੀ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਪੰਜਾਬ ਵਿੱਚ, ਤਾਂ ਸਾਡੇ ਨਾਲ ਕੰਟੈਕਟ ਕਰ ਲਿਓ, ਅਸੀਂ ਕਸ਼ਮੀਰੀਆਂ ਦੀ ਮਦਦ ਕਰਾਂਗੇ, ਇੰਨਾ ਮੈਂ ਵਾਅਦਾ ਦਵਾਉਣਾ। ਤੇ ਬਾਕੀ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਾਂਗਾ, ਇਹ ਦੁੱਖ ਦੀ ਘੜੀ ਵਿੱਚ ਹਮੇਸ਼ਾ ਇੱਕ ਦੂਜੇ ਦੇ ਨਾਲ ਮਜ਼ਬੂਤ ਹੋ ਕੇ ਸਾਥ ਦਈਦਾ ਵਾ, ਮਜ਼ਬੂਤੀ ਨਾਲ ਖੜੀਦਾ, ਨਾ ਕਿ ਫਾਇਦਾ ਉਠਾਈਦਾ। ਹਮੇਸ਼ਾ ਬਿਪਤਾ ਵਿੱਚੋਂ ਫਾਇਦਾ ਨਹੀਂ ਚੁੱਕੀਦਾ, ਇੱਥੇ ਸੇਵਾ ਕਰੀਦੀ ਹੈ। ਸੇਵਾ ਭਾਵਨਾ ਸਾਨੂੰ ਸਾਡੇ ਧਰਮ ਨੇ ਸਿਖਾਈ ਆ। ਜਿਹੜੀਆਂ ਏਅਰਵੇਜ਼ਾਂ ਆ ਕਮਾਈਆਂ ਕਰਨੀਆਂ ਨੇ, ਇਹ ਕਮਾਈਆਂ ਨਾਲ ਨਹੀਂ ਜਾਣੀਆਂ, ਇੱਥੇ ਰਹਿ ਜਾਣੀਆਂ ਨੇ। ਤੇ ਮਿਹਰਬਾਨੀ ਕਰਕੇ ਲੋਕਾਂ ਦੀ ਮਦਦ ਕਰੋ, ਨਾ ਕਿ ਇਹਦੇ 'ਚ ਫਾਇਦਾ ਚੁੱਕਿਆ ਜਾਵੇ। ਧੰਨਵਾਦ।